एक दो चार दिन मंडी में बैठा रहता था किसान, एक दिन ही लाता है, दूसरे दिन घर में चला जाता है।
ਤਾਂ ਮੇਰਾ ਵੀਰ, ਤੂੰ ਏਡਾ ਔਖਾ ਕਾਹਤੇ ਹੋਇਆ ਕਰ? Punjabi ਚ ਬੋਲਣਾ, Punjabi ਚੈਨਲ ਆਪਣਾ।
<laughs> हाँ जी।
ਹਾਂ, ਮਤਲਬ ਹੁਣ ਬਹਿਣਾ ਨਹੀਂ ਪੈਂਦਾ, ਉਡੀਕ ਨਹੀਂ ਕਰਨੀ।
ਤੇ ਬੈਠ ਬੈਠਣਾ ਨਹੀਂ ਪੈਂਦਾ ਜੀ, ਉਹ ਜਿਹੜੇ ਦਿਨ ਆਉਂਦੇ ਆ ਜ਼ਿਮੀਂਦਾਰ ਉਸੇ ਦਿਨ ਘਰ में ਚਲੇ ਜਾਂਦੇ ਆ।
ਅੱਛਾ, ਉਹ ਫੇਰ ਹਿੰਦੀ ਚ ਹੋਗਾ ਕਿ ਸ਼ੌਂਕ ਆ ਹਿੰਦੀ ਬੋਲਣ ਦਾ?
ਹਾਂਜੀ। ਉਹ ਨਾ ਸ਼ੌਕ ਨਹੀਂ ਜੀ, हमें तो इतने सिखा दी हिंदी।
ਹਾਂ।
ਇਹ ਪੰਜਾਬੀ ਸਾਲੇ ਨਹੀਂ ਸਿੱਖੇ, मुझे भैया बना दिया।
आपको पता है कि बहुत लोग Punjab में ऐसी बात भी करते हैं कि ये जो प्रवासी हैं ये हमारी नौकरियां खा रहे हैं, हमारा रोजगार खा रहे हैं, इनको वापस भेजो। ऐसी हुई है कभी बात पहुंची आप तक ਕਿ ਇਸ ਵਾਰੀ ਮੀਂਹ ਮੂੰਹ ਵੀ ਪਿਆ ਵੈਸੇ, ਕਿ ਇੱਥੇ ਹੋਈ ਹੈ ਕੋਈ ਖਰਾਬੀ ਹੋਈ ਹੈ?
ਸਾਡਾ ਝੋਨਾ ਡੁੱਬਿਆ ਵੀ ਆ, ਖਰਾਬ ਵੀ ਹੋਇਆ। ਉਹਦਾ ਚਲੋ ਗਰਦੌਰੀਆਂ ਗਰਦੂਰੀਆਂ ਹੋਈਆਂ, ਪਰ ਤੁਹਾਨੂੰ ਮਿਲਿਆ ਕੁਛ ਨਹੀਂ।
ਹੋਈਆਂ ਸੀ ਗਰਦੌਰੀਆਂ, ਤਾਂ ਕਹਿੰਦੇ ਸੀ ਨਾਲ ਦੀ ਨਾਲ ਦੇ ਦਿਆਂਗੇ ਆਪਾਂ।
ਹਾਂ ਹਾਂ, ਨਹੀਂ ਨਹੀਂ ਮਿਲਿਆ ਕੁਛ ਨਹੀਂ ਗਾ। ਆਉਂਦੇ ਅਫਸਰ ਆਉਂਦੇ ਆ, ਮੁੜ ਮੁੜ ਜਾਂਦੇ, ਦੇਖ ਦੂਖ ਕੇ, ਮਿਲਿਆ ਕੁਛ
ਜਿਵੇਂ ਉਹ ਕਹਿੰਦੇ ਸੀ ਤਾਂ ਸ਼ੈਲਟਰ ਬਣਾ ਦੇਣੇ, ਮੰਡੀਆਂ ਢੱਕ ਦੇਣੀਆਂ ਸਾਰੀਆਂ।
ਕੁਛ ਨਹੀਂ ਜੀ। ਇੱਥੇ ਤਰਪਾਲਾਂ ਵੀ ਸਾਨੂੰ ਆਪਦੀਆਂ ਲਿਆਉਣੀਆਂ ਪੈਂਦੀਆਂ ਜਦੋਂ ਕਿਤੇ ਮੀਂਹ ਆਉਂਦਾ, ਗੱਟਿਆਂ ਦੇ ਬਣਾ ਕੇ ਰੱਖੀਆਂ, ਉਹੀ ਕੰਮ ਆਉਂਦੀਆਂ ਬਾਈ, ਇੱਥੇ ਕੁਛ ਨਹੀਂ ਆਉਂਦਾ ਗਾ।
ਕਹਿੰਦੇ ਸੀ ਨਾ ਬਜਟ ਅਸੀਂ ਵੱਡਾ ਕਰਾਂਗੇ, ਮੰਡੀਆਂ ਸਾਰੀਆਂ ਦੇ ਵਿੱਚ ਸ਼ੈੱਡ ਬਣਾ ਦੇਵਾਂਗੇ, ਐ ਕਰ ਦਿਆਂਗੇ।
ਨਹੀਂ ਨਹੀਂ ਨਹੀਂ, ਉਹ ਤਾਂ ਉਹ ਗੱਲਾਂ ਹੀ ਰਹਿ ਗਈਆਂ ਯਾਰ, ਉਹ ਤਾਂ ਕਾਗਜ਼ਾਂ 'ਚ ਹੀ ਰਹਿ ਗਈਆਂ ਗਾ।
ਉਹ ਮੁਆਵਜ਼ੇ ਕਹਿੰਦੇ ਗਰਦੌਰੀਆਂ ਕਰਤੀਆਂ ਸੀ, ਉਹ ਆ ਗਿਆ ਉਹਨਾਂ ਚੋਂ ਕੁਝ ਮਿਲ ਗਿਆ ਕਿ ਨਹੀਂ?
ਨਹੀਂ ਮਿਲਿਆ ਕੁਝ।
ਮਾੜਾ ਮੋਟਾ ਵੀ ਨਹੀਂ।
ਨਾ ਨਾ, ਕੁਝ ਨਹੀਂ ਮਿਲਿਆ ਕਿ ਸਰਕਾਰ ਕੁਝ ਨਹੀਂ ਦਿੱਤਾ।
ਕੀ ਇਹਨਾਂ ਦੀ ਤਾਂ ਜ਼ਰੂਰਤ ਜ਼ਰੂਰਤ ਹੈ ਇਹਨਾਂ ਬਿਨਾਂ ਤਾਂ ਆਪਣੇ ਬੰਦੇ ਕੰਮ ਘੱਟ ਕਰਦੇ ਆ, ਕੋ ਆਪਣੇ ਆ ਬਾਰਡਰ ਬੈਲਟ ਕਰਕੇ ਨਸ਼ੇ ਦਾ ਬਹੁਤ ਹੋ ਗਿਆ, ਨਸ਼ਾ ਬਹੁਤ ਜ਼ਿਆਦਾ ਹੋ ਗਿਆ ਇੱਥੇ ਜੀ।
ਨਸ਼ਾ ਘਟਿਆ ਨਹੀਂ, ਇਹ ਤਾਂ ਕਹਿੰਦੇ ਸੀ ਅਸੀਂ ਤਾਂ ਐ ਨਸ਼ਾ ਐ ਖਤਮ ਹੋ ਜੂ।
ਉਹ ਜੀ ਕਿਵੇਂ ਕਿਸੇ ਕਿਸੇ ਬਜ਼ੁਰਗ ਨੇ ਕਿਹਾ ਸੀਗਾ ਵੀ ਅੱਗੇ ਜਾ ਕੇ ਲਿਆਉਣਾ ਪੈਂਦਾ ਸੀ, ਹੁਣ ਘਰੇ ਮਿਲ ਜਾਂਦਾ।
ਇਹ ਤਾਂ ਨਾਲੇ ਕਹਿੰਦੇ ਸੀ ਕੋਈ ਧਰਨਾ ਅਸੀਂ ਤਾਂ ਲੱਗਣ ਹੀ ਨਹੀਂ ਦੇਣਾ, ਅਸੀਂ ਤਾਂ ਨਿਬੇੜ ਦੀਦਾ ਨਾਲ ਦੀ ਨਾਲ, ਫਿਰ ਭਾਵੇਂ ਗੰਨਾ ਕਿਸਾਨ ਹੋਵੇ।
ਧਰਨਾ ਤਾਂ ਲੱਗਣਾ ਹੀ ਲੱਗਣਾ, ਜੋ ਜ਼ਿਮੀਂਦਾਰਾਂ ਨੂੰ ਕੁਝ ਮਿਲਦਾ ਹੀ ਨਹੀਂ ਪਿਆ, ਕੀ ਕਰਨਗੇ ਜ਼ਿਮੀਂਦਾਰ ਵਿਚਾਰੇ? ਜਦੋਂ ਫਸਲਾਂ ਦੇ ਸਿਰ ਤੇ ਜ਼ਿਮੀਂਦਾਰ ਹੈ ਤੇ ਜਦੋਂ ਸਰਕਾਰ ਦਿੰਦੀ ਨਹੀਂ ਜ਼ਿਮੀਂਦਾਰਾਂ ਨੂੰ ਤੇ ਧਰਨੇ ਤਾਂ ਲੱਗਣੇ ਹੀ ਲੱਗਣੇ ਨੇ, ਮਾਰੀ ਦੇ ਜ਼ਿਮੀਂਦਾਰ ਕੀ ਕਰਨਗੇ?
ਫਿਰ ਇਹਦਾ ਹੱਲ ਕੀ ਹੈ ਬਈ, ਹੁਣ ਕੌਣ ਹੱਲ ਕਰੂਗਾ ਫਿਰ? ਇਹ ਬਦਲਾਅ ਵੀ ਅਸੀਂ ਦੇਖ ਲਿਆ, ਹੋਰ ਸਰਕਾਰ ਕਿਹੜੀ ਬਚੀ ਹੈ ਫਿਰ, ਵੋਟ ਕਿਹਨੂੰ ਪੈਣੀ ਹੈ?
ਹੱਲ ਤਾਂ ਪ੍ਰਸ਼ਾਸਨ ਨੇ ਕਰਨਾ ਜੀ, ਸਰਕਾਰ ਪ੍ਰਸ਼ਾਸਨ ਨੂੰ, ਕੋਈ ਪ੍ਰਸ਼ਾਸਨ ਦੇ ਵੱਸ ਹੈ ਜੀ। ਪ੍ਰਸ਼ਾਸਨ ਜਦੋਂ ਕੋਈ ਕ੍ਰਾਈਮ ਹੋ ਜਾਂਦਾ, ਜੇ ਪ੍ਰਸ਼ਾਸਨ ਨੇ ਫੜਨਾ ਹੋਵੇ ਤਾਂ ਸ਼ਾਮ ਤੱਕ ਕਲੀਅਰ ਹੋ ਜਾਂਦਾ, ਤੇ ਜੇ ਇਹਨਾਂ ਦੇ ਵੱਸ 'ਚ ਹੋਵੇ ਤਾਂ ਸਾਰਾ ਕੁਝ ਕਰ ਸਕਦਾ।
ਆਮ ਆਦਮੀ ਪਾਰਟੀ ਨੂੰ ਹੁਣ ਲੋਕ ਸਭਾ ਚੋਣਾਂ ਵੀ ਹੈ, ਓਵਰਆਲ ਕਾਰਵਾਈ ਫੇਲ ਜਾਂ ਪਾਸ ਤੁਹਾਨੂੰ ਕੀ ਲੱਗਦਾ?
ਦੀ ਪਾਰਟੀ ਨੂੰ ਕੋਈ ਸਰਕਾਰ ਕੁਝ ਕੰਮ ਕਰੇਗੀ ਤੇ ਫੇਰ ਹੀ ਪ- ਵੋਟਾਂ ਪੈਣਗੀਆਂ। ਕੰਮ ਤਾਂ ਕੋਈ ਵੀ ਸਰਕਾਰ ਕੋਈ ਵੀ ਆਉਂਦੀ ਕੰਮ ਤਾਂ ਕਰਦੀ ਜ਼ਿਮੀਂਦਾਰਾਂ ਦਾ ਕਿਤੇ ਮਤਲਬ ਕੋਈ ਨਹੀਂ ਕੰਮ ਹੋਇਆ, ਐਵੇਂ ਝੂਠ ਮਾਰੀ।
ਨਹੀਂ ਹੋਏ ਕੰਮ ਕਿ ਨਹੀਂ ਹੋਏ? ਜ਼ਿਮੀਂਦਾਰਾਂ ਦੇ ਹਿੱਤ 'ਚ ਨਹੀਂ ਹੋਏ ਕੰਮ।
ਨਹੀਂ ਹੋਏ, ਬਿਲਕੁਲ ਨਹੀਂ ਹੋਏ।
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। Punjab ਦੇ ਵਿੱਚ ਵਾਢੀ ਚੱਲ ਰਹੀ ਹੈ, ਕਣਕਾਂ ਮੰਡੀਆਂ ਦੇ ਵਿੱਚ ਕਿਸਾਨ ਲੈ ਕੇ ਆ ਰਹੇ ਨੇ ਤੇ ਉੱਥੇ ਹੀ ਸੀਐਮ ਮਾਨ ਦਾ ਵਾਅਦਾ ਚੇਤੇ ਆਉਂਦਾ ਹੈ ਕਿ ਮੈਂ ਕਿਸਾਨ ਦਾ ਪੁੱਤ ਹਾਂ, ਮੈਂ ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਰੁਲਣ ਨਹੀਂ ਦਿਆਂਗਾ। ਜਿਵੇਂ ਹੀ ਕਿਸਾਨ ਫਸਲ ਲੈ ਕੇ ਜਾਣਗੇ ਉਵੇਂ ਹੀ ਤੋਲ ਲੱਗੇਗਾ। ਮੰਡੀਆਂ ਦੇ ਵਿੱਚ ਅਸੀਂ ਵਰਲਡ ਕਲਾਸ ਪ੍ਰਬੰਧ ਕਰਾਂਗੇ, ਮੀਂਹ ਦੇ ਨਾਲ ਖਰਾਬੀ ਨਹੀਂ ਹੋਣ ਦਿਆਂਗੇ। ਪਰ ਇਸ ਵਾਰ ਕੁਝ ਕੁ ਅਜਿਹੇ ਮੌਸਮ ਵੀ ਬਣੇ ਕਿ ਪੱਕੀਆਂ ਕਣਕਾਂ ਦੇ ਉੱਤੇ ਮੀਂਹ ਵੀ ਪੈਣ ਲੱਗ ਗਏ ਤੇ ਮੰਡੀਆਂ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਕਿਸਾਨ ਪਹੁੰਚ ਰਿਹਾ ਆਪਣੀ ਫਸਲ ਲੈ ਕੇ। ਗੱਲਬਾਤ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਮੌਜੂਦਾ ਸਰਕਾਰ ਦੀ ਕਿਹੋ ਜਿਹੀ ਕਾਰਵਾਈ ਆ, ਜੋ ਵਾਅਦੇ ਕੀਤੇ ਗਏ ਸੀ ਪੂਰੇ ਹੋਏ ਕਿ ਨਹੀਂ ਹੋਏ। ਬਾਈ ਸਤਿ ਸ਼੍ਰੀ ਅਕਾਲ, ਕੀ ਨਾਮ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਕੁਲਵੀਰ ਸਿੰਘ ਹੈ ਜੀ।
ਬਾਈ ਜੀ, ਜਿਵੇਂ ਮੈਂ ਉੱਥੋਂ ਹੀ ਸਵਾਲ ਸ਼ੁਰੂ ਕਰਦਾ ਕਿ ਮਾਨ ਸਾਹਿਬ ਕਹਿੰਦੇ ਸੀ ਮੈਂ ਆਪ ਕਿਸਾਨ ਦਾ ਪੁੱਤ ਹਾਂ ਤੇ ਮੈਂ ਕਿਸਾਨਾਂ ਨੂੰ ਰੋਲਣ ਨਹੀਂ ਦਿਆਂਗਾ ਮੰਡੀਆਂ 'ਚ, ਕਿਹੋ ਜਿਹੇ ਪ੍ਰਬੰਧ ਆ, ਕੋਈ ਫਰਕ ਲੱਗ ਰਿਹਾ ਪਿਛਲੀਆਂ ਸਰਕਾਰਾਂ ਨਾਲੋਂ?
ਹਾਂ, ਪ੍ਰਬੰਧ ਠੀਕ ਹੈ ਅੱਗੇ ਨਾਲੋਂ ਥੋੜਾ ਜਿਹਾ। ਅੱਗੇ ਤਾਂ ਜਿਹੜੀ ਸਰਕਾਰ ਆਉਂਦੀ ਸੀ ਤੇ ਬਾਰਦਾਨੇ ਦੀ ਉਹੀ ਮਾਲਕ ਬਣ ਜਾਂਦੀ ਸੀ, ਤੇ ਹੁਣ ਬਾਰਦਾਨਾ ਵਾਧੂ ਹੈ।
ਹੂੰ
ਆਹ ਥੋੜੀ ਜਿਹੀ ਪ੍ਰੋਬਲਮ ਆ ਜਿਹੜਾ ਇਹਨਾਂ ਲੇਬਰ ਨੂੰ ਸਟੈਕ ਕਰਨਾ ਪੈ ਰਿਹਾ, ਇਹ ਨਾਲ ਦੀ ਨਾਲ ਥੋੜਾ ਜਿਹਾ ਚੱਕਿਆ ਜਾਵੇ ਤਾਂ ਸੌਖਾ ਕੰਮ।
ਹੂੰ ਹੂੰ ਯਾਨੀ ਕਿ ਇੱਥੇ ਫਿਰ ਵੀ ਰਕਾਤ ਆ ਹੀ ਰਿਹਾ।
ਹਾਂ ਹਾਂ ਹੀ ਆ ਪ੍ਰੋਬਲਮ ਆ ਰਹੀ ਹੈ ਵੀ ਪਹਿਲਾਂ ਇੱਥੇ ਬੋਰੀਆਂ ਭਰਦੇ ਆ, ਫਿਰ ਚੱਕ ਕੇ ਲਾਉਂਦੇ, ਫਿਰ ਇਹਨਾਂ ਨੂੰ ਟਰੱਕ ਲੋਡ ਕਰਨੇ ਪੈਣੇ ਆ, ਡਬਲ ਕੰਮ ਕਰਨਾ ਪੈਂਦਾ, ਲੇਬਰ ਨੂੰ ਔਖਾ ਥੋੜਾ ਜਿਹਾ।
ਹੂੰ ਜੀ, ਤਾਂ ਕਿੰਨੇ ਨੰਬਰ ਦਿਓਗੇ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ? ਜਿਵੇਂ ਉਹ ਕਹਿੰਦੇ ਸੀ ਕਿ ਵਰਲਡ ਕਲਾਸ ਮੰਡੀਆਂ ਦੇ ਪ੍ਰਬੰਧ ਕਰਾਂਗੇ, ਇਸ ਵਾਰੀ ਮੀਂਹ ਮੂੰਹ ਵੀ ਪਿਆ ਵੈਸੇ, ਕਿ ਇੱਥੇ ਹੋਈ ਹੈ ਕੋਈ ਖਰਾਬੀ ਹੋਈ ਹੈ?
ਨਹੀਂ ਨਹੀਂ, ਖਰਾਬੀ ਆਪਣੇ ਕੋਈ ਖਰਾਬੀ ਨਹੀਂ ਹੋਈ।
ਹੂੰ
ਹਾਂ, ਪਿੱਛੇ ਜਿਹੜੇ ਖਰਾਬੇ ਹੋਏ ਸੀ ਉਹਦਾ ਤੁਹਾਨੂੰ ਕੁਝ ਨਹੀਂ ਮਿਲਿਆਗਾ। ਸਾਡਾ ਝੋਨਾ ਡੁੱਬਿਆ ਵੀ ਆ, ਖਰਾਬ ਵੀ ਹੋਇਆ, ਉਹਦਾ ਚਲੋ ਗਰਦੌਰੀਆਂ ਗਰਦੂਰੀਆਂ ਹੋਈਆਂ, ਪਰ ਤੁਹਾਨੂੰ ਮਿਲਿਆ ਕੁਝ ਨਹੀਂ।
ਹੋਈਆਂ ਸੀ ਗਰਦੌਰੀਆਂ ਤਾਂ ਕਹਿੰਦੇ ਸੀ ਨਾਲ ਦੀ ਨਾਲ ਦੇ ਦਿਆਂਗੇ ਆਪਾਂ,
ਹਾਂ ਹਾਂ, ਨਹੀਂ ਨਹੀਂ, ਮਿਲਿਆ ਕੁਝ ਨਹੀਂ ਗਾ। ਆਉਂਦੇ ਅਫਸਰ ਆਉਂਦੇ ਆ, ਮੁੜ ਮੁੜ ਜਾਂਦੇ, ਦੇਖ ਦੂਖ ਕੇ, ਮਿਲਿਆ ਕੁਝ ਨਹੀਂ।
ਪਹੁੰਚ ਨਹੀਂ ਕੀਤੀ ਮੌਜੂਦਾ ਵਿਧਾਇਕ ਕਿਸੇ ਮੰਤਰੀ ਤੱਕ ਜਾਂ ਕਿਵੇਂ ਵੀ ਵੀ ਯਾਰ ਹੂੰ ਗੇੜੇ ਮਾਰ ਕੇ ਮੁੜ ਗਏ।
ਗੇੜਾ ਮਾਰਿਆ ਸਾਰਿਆਂ ਨੇ, ਗੇੜਾ ਮਾਰਿਆ ਏ, ਪਰ ਨਹੀਂ ਕੁਝ ਖਾਤੇ 'ਚ ਨਹੀਂ ਆਇਆ, ਮੁੜ ਕੇ।
ਬਾਈ ਸਤਿ ਸ਼੍ਰੀ ਅਕਾਲ, ਤੁਹਾਡਾ ਕੀ ਨਾਮ?
ਸਤਿ ਸ਼੍ਰੀ ਅਕਾਲ ਜੀ, ਬਲਰਾਜ ਸਿੰਘ ਜੀ।
ਜਿਵੇਂ ਇਹ ਕਹਿ ਰਿਹਾ ਕਿ ਗੇੜਾ ਤਾਂ ਮਾਰਿਆ ਬ- ਬਹੁਤਿਆਂ ਨੇ ਪਰ ਮੁਆਵਜ਼ੇ ਮਿਲੇ ਨਹੀਂ, ਜਿਹੜੀ ਉਹ 'ਚ ਨੁਕਸਾਨ ਪਿੱਛੇ ਜੇ ਹੋਇਆ, ਸੋ ਤੁਹਾਡੇ ਤਾਈਂ ਵੀ ਕੋਈ ਪਹੁੰਚੀ ਚੀਜ਼ ਕਿ ਨਹੀਂ?
ਹਾਂਜੀ। ਨਹੀਂ, ਕੁਛ ਨਹੀਂ ਮਿਲਿਆ, ਕੁਛ ਨਹੀਂ ਗਈ ਖਰਾਬੇ ਦਾ ਕੁਛ ਨਹੀਂ ਮਿਲਿਆ, ਕੱਲੇ ਵਾਦੇ ਮਿਲੇ ਆ।
ਹੂੰ ਵਾਅਦੇ ਹੀ ਮਿਲੇ ਬਸ। ਹੂੰ ਤੇ ਹੁਣ ਹੂੰ
ਕੋਸ਼ਿਸ਼ ਕਰ ਰਹੇ ਆ ਜੱਜੇ ਪ੍ਰਬੰਧ ਦੀ, ਪਰ ਹੋ ਨਹੀਂ ਰਹੇ ਅਜੇ ਵੀ ਇਹਨਾਂ ਤੋਂ।
ਹੂੰ
ਬਾਰਦਾਨੇ ਦੀ ਦਿੱਕਤ ਨਹੀਂ ਆ ਰਹੀ, ਪਰ ਬੋਰੀਆਂ ਬਹੁਤ ਮੰਡੀ 'ਚ ਪਈਆਂ, ਵਾਰ ਲੱਗ ਗਏ ਆ।
ਹੂੰ ਅੱਗੇ ਆਉਂਦੀ ਹੁੰਦੀ ਸੀ।
ਹਾਂ, ਅੱਗੇ ਬਾਰਦਾਨੇ ਦੀ ਦਿੱਕਤ ਸੀ,
ਅੱਗੇ ਆ ਜਾਂਦੇ।
ਹੂੰ ਹੂੰ
ਕਰ ਰਹੇ ਕੁਛ, ਪਰ ਅਜੇ ਉਨੀ ਗੱਲ ਬਣੀ ਨਹੀਂ।
ਤੇ ਹੁਣ ਲੋਕ ਸਭਾ ਚੋਣਾਂ ਵੀ ਨੇ, ਉਹ ਉਹਦੇ ਮੱਦੇਨਜ਼ਰ ਕਿਵੇਂ ਦੇਖਦੇ ਹੋ ਫਿਰ? ਆਮ ਆਦਮੀ ਪਾਰਟੀ ਉੱਤੇ ਵਿਸ਼ਵਾਸ ਜਤਾਇਆ ਜਾ ਸਕਦਾ ਵੀ ਉਹਨੇ ਕੁ ਵਾਅਦੇ ਪੂਰੇ ਹੋਏ ਆ ਜਾਂ ਲੱਗਦਾ ਵੀ ਕਮੀ ਰਹਿ ਗਈ ਆ, ਵੀ ਹੋਰਾਂ ਪਾਰਟੀਆਂ ਵੱਲ ਵੀ ਧਿਆਨ ਜਾ ਸਕਦਾ, ਬਦਲਾਅ ਨੂੰ ਬਦਲਾਅ ਟੱਕਰ ਸਕਦਾ ਕਿ ਬਦਲਾਅ ਪਸੰਦ ਆ ਹਲੇ ਵੀ?
ਨਹੀਂ, ਕਮੀ ਰਹਿ ਗਈ, ਵੋਟਾਂ ਦਾ ਨੁਕਸਾਨ ਹੋਊਗਾ, ਕਮੀ ਰਹਿ ਗਈ ਆ, ਨੁਕਸਾਨ ਬਹੁਤ ਵੱਡਾ ਹੋਊਗਾ।
ਹੂੰ ਹੂੰ ਨੁਕਸਾਨ ਹੋਊਗਾ। ਕਿਹੜੀ ਧਿਰ ਨੂੰ ਫਾਇਦਾ ਮਿਲ ਸਕਦਾ?
ਹੈਗੇ
ਸ਼੍ਰੋਮਣੀ ਅਕਾਲੀ ਦਲ ਕਹਿੰਦੇ ਅਸੀਂ ਖੇਤਰੀ ਪਾਰਟੀ ਆ, ਉਧਰੋਂ ਕਾਂਗਰਸ ਵਾਲੇ ਵੀ ਆ, ਭਾਜਪਾ ਵਾਲੇ ਵੀ ਅੱਜ ਕੱਲ੍ਹ ਅੱਡ ਤੁਰੇ ਫਿਰਦੇ ਆ, ਕਿਵੇਂ ਦੇਖਦੇ ਹੋ?
ਅ, ਭਾਜਪਾ ਤਾਂ Punjab 'ਚ ਮੁਸ਼ਕਲ ਲੱਗਦਾ ਅੱਜ ਦੇ ਸਮੇਂ 'ਚ।
ਹੂੰ ਜੀ
ਅ, ਕਾਂਗਰਸ ਤੇ ਅਕਾਲੀ ਦਲ ਦਾ ਥੋੜਾ ਜਿਹਾ ਲੱਗਦਾ ਗ੍ਰਾਫ ਥੋੜਾ ਥੋੜਾ ਵੱਧ ਰਿਹਾ, ਤੇ ਝਾੜੂ ਦਾ ਵੀ ਬਰਾਬਰ ਹੀ ਟੱਕਰ ਹੋ ਗਈ।
ਹੂੰ ਹੂੰ
ਅੱਗੇ ਇੱਕ ਪਾਸਾ ਸੀਗਾ, ਬਾਨਵੇਂ ਲੈ ਗਏ ਸੀ, ਹੁਣ ਤਿੰਨ ਤਰ੍ਹਾਂ ਦਾ ਮੁਕਾਬਲਾ ਹੈਗਾ।
ਹੂੰ
Punjab 'ਚ ਭਾਜਪਾ ਦਾ ਥੋੜਾ ਜਿਹਾ ਮੁਸ਼ਕਲ ਲੱਗਦਾ ਕਿਸਾਨਾਂ
ਹੂੰ ਯਾਨੀ ਕਿ ਜਿਵੇਂ ਅੱਗੇ ਕਹਿੰਦੇ ਸੀ ਵੀ ਹੁਣ ਐਸ ਵਾਰੀ ਸੌ ਪਾਰ ਕਰ ਜਾਣੀਆਂ ਸੀ, ਉਹ ਨਹੀਂ ਹੁੰਦੀਆਂ?
ਹਾਂ, ਨਹੀਂ ਹੁੰਦੀਆਂ, ਨਹੀਂ ਨਹੀਂ ਨਹੀਂ, ਬਹੁਤ ਮੁਸ਼ਕਲ ਆ।
ਨਹੀਂ ਹੁੰਦੀਆਂ ਸੌ ਪਾਰ।
ਨਹੀਂ ਹੁੰਦੀਆਂ ਜੀ, ਬਹੁਤ ਔਖਾ ਕੰਮ।
ਨਹੀਂ।
ਤੇ ਅੱਗੇ ਇੱਕ ਬਾਈ ਮੁੱਦਾ ਬਹੁਤ ਚੱਲਦਾ ਪ੍ਰਵਾਸੀਆਂ ਦਾ, ਜਿਨ੍ਹਾਂ ਨੂੰ ਆਪਾਂ ਹੁਣ ਲੇਬਰ ਕਹਿ ਰਹੇ ਹਾਂ, ਜਿਹੜੇ ਇੱਥੇ ਲੱਗੇ ਹੋਏ ਕੰਮ ਨੂੰ, ਵੀ ਇਹਨਾਂ ਨੂੰ ਭਜਾਓ, ਇਹ ਸਾਡਾ ਖਾ ਰਹੇ, ਸਾਡੀਆਂ ਨੌਕਰੀਆਂ ਖਾ ਰਹੇ ਆ, ਇੱਥੇ ਗਲਤ ਕੰਮ ਕਰਦੇ ਆ, ਇਹ ਕਰਦੇ ਆ। ਇਹ ਇਹ ਮਸਲੇ ਨੂੰ ਕਿਵੇਂ ਦੇਖਦੇ ਹੋ? ਹੁਣ ਇਹਨਾਂ ਬਗੈਰ ਸਰਦਾ ਜੇ ਨਾ ਹੁਣ?
ਨਹੀਂ, ਇਹ ਆਪਦੀ ਥਾਂ ਤੇ ਸਹੀ ਹੈ ਕਿਉਂਕਿ ਆਪਣੇ ਬੰਦੇ ਕੰਮ ਘੱਟ ਕਰਦੇ।
ਹੂੰ ਜੀ।
ਦੂਜੇ ਨੰਬਰ ਤੇ ਜਿਹੜਾ ਕੰਮ ਕਰਨ ਵਾਲਾ ਨਾ, ਜਿਹੜੀ ਮੰਨ ਲਓ ਇਹ ਜਨਰਲ ਕੋਟੇ ਜਾ ਕੇ ਆਪਦੀ ਜੌਬ ਲੈ ਜਾਂਦੇ ਆ ਨਾ, ਉਹ ਥੋੜਾ ਜਿਹਾ ਹੋਣਾ ਚਾਹੀਦਾ ਵੀ ਜਨਰਲ ਜਨਰਲ ਚ ਰਵੇ, ਐਸਸੀ ਐਸਸੀ ਚ ਰਵੇ।
ਹੂੰ
ਉਹ ਜਦੋਂ ਐਸਸੀ ਜਿਹੜਾ ਤਾਂ ਐਸਸੀ ਸੀਨੀਅਰ ਆ ਉਹ ਜਨਰਲ ਚ ਆ ਕੇ ਜੌਬ ਲੈ ਜਾਂਦਾ, ਤੇ ਜਿਹੜਾ ਐਸਸੀ ਪਿਛਲਾ ਵਾ ਉਹ ਆਪਦੀ ਚ ਲੈ ਕੋਟੇ ਜਾ ਕੇ ਲੈ ਜਾਂਦਾ, ਜਨਰਲ ਜਿਹੜਾ ਰਹਿ ਜਾਂਦਾ।
ਹੂੰ ਹੂੰ
ਇਸ ਚੀਜ਼ ਦਾ ਸੁਧਾਰ ਚਾਹੀਦਾ। ਬਾਕੀ ਇਹਨਾਂ ਦੀ ਤਾਂ ਜ਼ਰੂਰਤ ਜ਼ਰੂਰਤ ਇਹਨਾਂ ਬਿਨਾਂ ਤਾਂ ਆਪਣੇ ਬੰਦੇ ਕੰਮ ਘੱਟ ਕਰਦੇ ਆ, ਕੋ ਆਪਣੇ ਆ ਬਾਰਡਰ ਬੈਲਟ ਕਰਕੇ ਨਸ਼ੇ ਦਾ ਬਹੁਤ ਹੋ ਗਿਆ ਤੇ ਨਸ਼ਾ ਬਹੁਤ ਜ਼ਿਆਦਾ ਹੋ ਗਿਆ ਹੈ। ਤੇ ਜਿਹਦੇ
ਨਸ਼ਾ ਘਟਿਆ ਨਹੀਂ, ਇਹ ਤਾਂ ਕਹਿੰਦੇ ਸੀ ਅਸੀਂ ਤਾਂ ਐ ਐ ਨਸ਼ਾ ਐ ਖਤਮ ਹੋ ਜੂ।
ਉਹ ਜੀ ਕਿਵੇਂ ਕਿਸੇ ਕਿਸੇ ਬਜ਼ੁਰਗ ਨੇ ਕਿਹਾ ਸੀਗਾ ਵੀ ਅੱਗੇ ਜਾ ਕੇ ਲਿਆਉਣਾ ਪੈਂਦਾ ਜੀ, ਹੁਣ ਘਰੇ ਮਿਲ ਜਾਂਦਾ।
ਅੱਛਾ, ਹੁਣ ਸਪਲਾਈ ਕਰੇ ਹੋ ਜਾਂਦੀ ਹੈ।
ਹਾਂ, ਵਾਧੂ ਜੀ।
ਹਾਂ, ਫਿਰ ਆਮ ਆਦਮੀ ਪਾਰਟੀ ਵਾਲੇ ਇਸ ਕੰਮ 'ਚ ਨਾਕਾਮ ਰਹੇ ਨਸ਼ਾ।
ਹਾਂ, ਬਿਲਕੁਲ ਢਿੱਲੇ ਆ ਜੀ।
ਪਿੰਡਾਂ ਦੇ ਵਿੱਚ ਆਮ ਵੇਖਦੇ ਸੁਣਦੇ ਮਿਲਦਾ ਨਸ਼ਾ?
ਮਿਲ ਜਾਂਦਾ ਜੀ, ਵਾਧੂ ਮਿਲ ਜਾਂਦਾ।
ਮਿਲਦਾ ਜੀ, ਮਿਲ ਜਾ। ਸਾਡੇ ਆਪ ਸਾਡੇ ਭੈਣ ਭਰਾ ਸਾਡੇ ਲਾਉਂਦੇ ਆ ਜੀ, ਸਾਨੂੰ ਇਸ ਚੀਜ਼ ਦਾ ਨੁਕਸਾਨ ਝੱਲਣਾ ਪੈਂਦਾ।
ਹੂੰ ਲਾਓ ਤਾਂ ਕਿਹੜਾ ਨਸ਼ਾ? ਫੀਮ, ਪੋਸਤ, ਚਿੱਟਾ?
ਚਿੱਟਾ ਚਿੱਟਾ, ਹਾਂ, ਚਿੱਟਾ ਚਿੱਟਾ ਬਿਲਕੁਲ।
ਕੀ ਚਿੱਟਾ ਹੀ ਹੈ ਸਾਰਿਆਂ ਨਾਲੋਂ ਜ਼ਿਆਦਾ। ਹੂੰ ਤੇ ਫਿਰ ਇਹਦਾ ਹੱਲ ਕੀ ਹੈ ਬਾਈ? ਹੁਣ ਕੌਣ ਹੱਲ ਕਰੂਗਾ ਫਿਰ? ਇਹ ਬਦਲਾਅ ਵੀ ਅਸੀਂ ਦੇਖ ਲਿਆ, ਹੋਰ ਸਰਕਾਰ ਕਿਹੜੀ ਬਚੀ ਹੈ ਫਿਰ? ਵੋਟ ਕਿਹਨੂੰ ਪੈਣੀ ਹੈ?
ਹੱਲ ਤਾਂ ਪ੍ਰਸ਼ਾਸਨ ਨੇ ਕਰਨਾ ਜੀ, ਸਰਕਾਰ ਪ੍ਰਸ਼ਾਸਨ ਨੂੰ ਕੋਈ ਪ੍ਰਸ਼ਾਸਨ ਦੇ ਵੱਸ ਹੈ ਜੀ। ਪ੍ਰਸ਼ਾਸਨ ਜਦੋਂ ਕੋਈ ਕ੍ਰਾਈਮ ਹੋ ਜਾਂਦਾ, ਜੇ ਪ੍ਰਸ਼ਾਸਨ ਨੇ ਫੜਨਾ ਹੋਵੇ ਤਾਂ ਸ਼ਾਮ ਤੱਕ ਕਲੀਅਰ ਹੋ ਜਾਂਦਾ, ਤੇ ਜੇ ਇਹਨਾਂ ਦੇ ਵੱਸ ਚ ਹੋਵੇ ਤਾਂ ਸਾਰਾ ਕੁਝ ਕਰ ਸਕਦੇ।
ਹੂੰ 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 ਬਿਲਕੁਲ, ਪ੍ਰਵਾਸੀ ਵੀ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। नमस्कार, क्या नाम है आपको?
प्रेम सदा।
पता है कि बहुत लोग Punjab में ऐसी बात भी करते हैं कि ये जो प्रवासी हैं ये हमारी नौकरियां खा रहे हैं, हमारा रोजगार खा रहे हैं, इनको वापस भेजो। ऐसी हुई है कभी बात? पहुंची आप तक?
अभी तक तो हम लोग के पास नहीं पहुंचा है।
नहीं पहुंचा है। और फिर कैसा काम काज बढ़िया चल रहा है?
काम काज सही चल रहा है, मगर यही बोरिए नहीं उठ रहा है तो इसमें दिक्कत है नहीं।
<laughs> क्यों नहीं उठ रहा है?
अब क्या पता क्या क्यों नहीं उठ रहा है। हम लोग को दोबारा मेहनत, हाँ, दोबारा मजदूरी मेहनत करने पड़ता है तो।
इधर इकट्ठा हो रहा है सारा सामान। ਨਹੀਂ ਆਏ ਨਹੀਂ ਇੰਸਪੈਕਟਰ ਵਗੈਰਾ ਆਏ ਨਹੀਂ ਹਲੇ ਤੱਕ? ਕੋਈ ਗੇੜਾ ਗੂੜਾ ਲੱਗਦਾ?
ਆਉਂਦੇ ਆ ਵੀਰੇ, ਇੰਸਪੈਕਟਰ ਆਏ ਤਾਂ ਪਰਚੇਜ ਹੋਈ ਹੈ, ਪਰ ਇਹ ਮਾਲ ਤਾਂ ਉਹਨਾਂ ਨੇ ਚਕਮਾਉਣਾ।
ਹੂੰ ਹੂੰ ਨਹੀਂ ਹਲੇ ਮਤਲਬ ਚੱਕਿਆ ਨਹੀਂ ਗਿਆ।
ਹਾਂ, ਚੱਕਿਆ ਨਹੀਂ ਗਿਆ ਪਰਚੇਜ ਤਾਂ, ਜੇ ਮਤਲਬ ਅਫਸਰ ਆਏ ਆ ਤਾਂ ਪਰਚੇਜ ਹੋਈ ਹੈ, ਤਾਂ ਹੀ ਬੋਰਿਆਂ 'ਚ ਮਾਲ ਪਿਆ ਹੈ, ਪਰ ਇਹ ਸਪਲਾਈ ਨਹੀਂ ਹੋ ਰਿਹਾ ਅੱਗੇ।
ਹੂੰ ਹੂੰ ਅੱਗੇ ਨਹੀਂ ਜਾ ਰਿਹਾ ਹਲੇ,
ਹਾਂ, ਕਿਸੇ ਵੀ ਮੰਡੀ 'ਚ ਨਹੀਂ, ਇੱਥੇ ਨਹੀਂ, ਸਾਰੀਆਂ ਮੰਡੀਆਂ 'ਚ ਇਹ ਹਾਲ ਆ। ਮਾਲ ਬਹੁਤ ਜੁੜਿਆ ਪਿਆ, ਬਹੁਤ ਗੱਟੇ ਜੁੜੇ ਪਏ ਆ।
ਸਾਰੇ ਕਿਤੇ ਇਹ। ਹੂੰ ਹੂੰ
ਇਹ ਤਾਂ ਉਹਨਾਂ ਨੂੰ ਹੁਣ ਮਾਲ ਹੋਰ ਆਈ ਜਾਂਦਾ, ਜਗ੍ਹਾ ਬਣਾਉਣ 'ਚ ਬੜੀ ਪ੍ਰੋਬਲਮ ਆ ਰਹੀ।
ਨਹੀਂ ਜੇ ਉੱਤੋਂ ਹੁਣ ਮੀਂਹ ਵਗੈਰਾ ਪੈ ਗਿਆ ਤਾਂ ਹੁਣ ਜਿਵੇਂ ਉਹ ਕਹਿੰਦੇ ਸੀ ਤਾਂ ਸ਼ੈਲਟਰ ਬਣਾ ਦੇਣੇ, ਮੰਡੀਆਂ ਢੱਕ ਦੇਣੀਆਂ ਸਾਰੀਆਂ।
ਕੁਛ ਨਹੀਂ ਜੀ, ਇੱਥੇ ਤਰਪਾਲਾਂ ਵੀ ਸਾਨੂੰ ਆਪਦੀਆਂ ਲਿਆਉਣੀਆਂ ਪੈਂਦੀਆਂ ਜਦੋਂ ਕਿਤੇ ਮੀਂਹ ਆਉਂਦਾ, ਗੱਟਿਆਂ ਦੇ ਬਣਾ ਕੇ ਰੱਖੀਆਂ, ਉਹੀ ਕੰਮ ਆਉਂਦੀਆਂ ਬਾਈ, ਇੱਥੇ ਕੁਛ ਨਹੀਂ ਆਉਂਦਾਗਾ।
ਅੱਛਾ, ਕਹਿੰਦੇ ਸੀ ਨਾ ਬਜਟ ਅਸੀਂ ਵੱਡਾ ਕਰਾਂਗੇ, ਮੰਡੀਆਂ ਸਾਰੀਆਂ ਦੇ ਵਿੱਚ ਸ਼ੈੱਡ ਬਣਾ ਦੇਵਾਂਗੇ, ਐ ਕਰ ਦਿਆਂਗੇ।
ਨਹੀਂ ਨਹੀਂ ਨਹੀਂ, ਉਹ ਤਾਂ ਉਹ ਗੱਲਾਂ ਹੀ ਰਹਿ ਗਈਆਂ ਯਾਰ, ਉਹ ਤਾਂ ਕਾਗਜ਼ਾਂ 'ਚ ਹੀ ਰਹਿ ਗਈਆਂ ਬਸ।
ਹੂੰ ਅੱਛਾ, ਉਹ ਗੱਲਾਂ 'ਚ ਹੀ ਰਹਿ ਗਿਆ ਕੰਮ।
ਹੂੰ।
ਤਾਂ ਹੋਰਾਂ ਨਾਲ ਵੀ ਗੱਲਬਾਤ ਕਰਦੇ ਹਾਂ। ਫਿਲਹਾਲ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਕਿਸਾਨ ਪਹਿਲਾਂ ਫਸਲ ਉਗਾਉਂਦਾ, ਉਹ ਵੀ ਕਹਿੰਦੇ ਨੇ ਵੀ ਖੁੱਲੀ ਛਾਤੀ ਹੁੰਦੀ ਆ ਬਾਬੇ ਨਾਨਕ ਦੀ, ਮੀਂਹ ਪੈ ਜਾਏ ਤਾਂ ਨੁਕਸਾਨ ਹੋ ਜਾਂਦਾ, ਤੇ ਫਿਰ ਹੁਣ ਉਹੀ ਹਾਲ ਮੰਡੀਆਂ ਦੇ ਵਿੱਚ ਹੈ। ਫਿਲਹਾਲ ਤਾਂ ਜਿਹੜੇ ਸ਼ੈੱਡ ਬਣਾਉਣ ਵਾਲੇ ਵਾਅਦੇ ਸੀ ਉਹ ਕਿਤੇ ਨਜ਼ਰ ਨਹੀਂ ਆਉਂਦੇ। ਮੰਡੀ ਤਾਂ ਤੁਸੀਂ ਦੇਖ ਹੀ ਸਕਦੇ ਹੋ ਕਿ ਬੋਰੀਆਂ ਭਰੀਆਂ ਪਈਆਂ, ਉਵੇਂ ਹੀ ਪਈ ਆ ਫਸਲ ਸ਼ਰੇਆਮ। ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ ਜੀ?
ਸਤਿ ਸ੍ਰੀ ਅਕਾਲ, ਮੇਰਾ ਨਾਮ ਪ੍ਰਿਤਪਾਲ ਸਿੰਘ।
ਤੇ ਕਿੱਦਣ ਲੈ ਕੇ ਆਏ ਹੋ ਜੀ ਫਸਲ ਫਿਰ? ਲੈ ਸਾਰੀ ਹੋ ਗਈ ਵਾਢੀ, ਹੋ ਗਈ, ਨਿਬੇੜ ਤਾਂ ਕੰਮ?
ਹੋਰ ਹੋ ਗਈ, ਹੋ ਗਈ ਨਿਬੇੜਤਾ।
ਮੀਂਹ ਤੋਂ ਡਰ ਲੱਗਿਆ ਸੀ,
ਮੀਂਹ ਤਾਂ ਫਿਰ ਕੁਦਰਤ ਦੇ ਵੱਸ ਆ, ਉਹ ਬੰਦੇ ਦੇ ਆਪ ਦੇ ਥੋੜਾ ਵੱਸ ਆ।
ਪਰ ਇਸ ਵਾਰ ਲੱਗ ਰਿਹਾ ਸੀ ਨਾ ਐ ਥੋੜਾ ਮੌਸਮ।
ਲੱਗ ਤਾਂ ਰਿਹਾ ਯਾਰ, ਰੋਜ਼ ਹੀ ਬੱਦਲ ਹੋ ਜਾਂਦਾ, ਹੁਣ ਵੀ ਬੱਦਲ ਤਾਂ ਹੋਏ ਪਏ।
ਹੂੰ ਫਿਰ ਜਿਵੇਂ ਸੀਐਮ ਮਾਨ ਨੇ ਇੱਕ ਵਾਅਦਾ ਕੀਤਾ ਸੀ ਕਿ ਅਸੀਂ ਤਾਂ ਇੰਨੀ ਇਨਵੈਸਟਮੈਂਟ ਕਰ ਦੇਣੀ ਆ, ਮੰਡੀਆਂ 'ਚ ਸ਼ੈੱਡ ਬਣਾ ਦੇਣੇ ਆ, ਮੀਂਹ ਆਵੇ ਹਨੇਰੀ ਆਵੇ ਕਿਸਾਨਾਂ ਨੂੰ ਇਹ ਡਰ ਨਹੀਂ ਰਹੂਗਾ ਸਾਡੀ ਫਸਲ ਨੁਕਸਾਨੀ ਜਾਏ। ਕਿਤੇ ਹੋਈ ਹੈ ਇਹੋ ਜਿਹੇ ਵਾਅਦੇ ਦੀ ਪੂਰਤੀ? ਵੈਸੇ ਸ਼ੈੱਡ ਨਜ਼ਰ ਤਾਂ ਨਹੀਂ ਆਉਂਦਾ ਕੋਈ।
ਨਹੀਂ ਨਹੀਂ, ਸ਼ੈੱਡ ਛੁੱਟ ਤਾਂ ਕੋਈ ਨਹੀਂ ਬਣੇਗੇ, ਉਹ ਇੰਨਾ ਹੈਗਾ ਵੀ ਮਾਲ ਤੁੱਲੀ ਜਾਂਦਾ।
ਹੂੰ ਹੂੰ
ਹਾਂ, ਜਿਹੜੀ ਪ੍ਰੋਬਲਮ ਹੈਗੀ ਆ ਉਹ ਲਿਫਟਿੰਗ ਦੀ ਪ੍ਰੋਬਲਮ ਆ।
ਹੂੰ ਲਿਫਟਿੰਗ ਨਹੀਂ ਹੋ ਰਹੀ।
ਲਿਫਟਿੰਗ ਜ਼ਰੂਰੀ ਚਾਹੀਦੀ ਆ ਕਿਉਂਕਿ ਮਾਲ ਰੱਖਣ ਨੂੰ ਜਗ੍ਹਾ ਨਹੀਂ ਹੈ।
ਹੂੰ
ਹੁਣ ਆੜ੍ਹਤੀਏ ਵਿਚਾਰੇ, ਲੇਬਰ ਸਾਰੀ ਤਾਂ ਸਟੈਗ ਲਾਈ ਜਾਂਦੀ ਆ, ਉਹ ਪ੍ਰੋਬਲਮ ਬਹੁਤ ਵੱਡੀ ਹੈ ਜ਼ਿਮੀਂਦਾਰਾਂ ਨੂੰ ਵੀ, ਆੜ੍ਹਤੀਆਂ ਨੂੰ ਜ਼ਿਆਦਾ।
ਹੂੰ ਹੂੰ ਨਹੀਂ, ਬਿਲਕੁਲ ਹੀ ਨਹੀਂ ਹੋ ਰਹੀ ਜਾਂ ਹੌਲੀ ਹੋ ਰਹੀ ਆ, ਘੱਟ ਹੋ ਰਹੀ ਆ?
ਨਹੀਂ, ਮੁਸ਼ਕਲ ਹੀ ਅੱਜ ਤਾਂ ਮੇਰੇ ਖਿਆਲ ਬਿਲਕੁਲ ਹੀ ਨਹੀਂ ਹੋ ਰਹੀ ਐਸ ਮੰਡੀ 'ਚ ਤਾਂ।
ਹੂੰ ਹੂੰ ਅੱਛਾ।
ਅੱਗੇ ਪਤਾ ਨਹੀਂ, ਹੋਰ ਮੰਡੀਆਂ ਦਾ ਨਹੀਂ ਪਤਾ, ਐਸ ਮੰਡੀ 'ਚ ਤਾਂ ਨਹੀਂ ਹੋ ਰਹੀ।
ਤਾਂ ਓਵਰਆਲ ਕਾਰਵਾਈ ਕਿਵੇਂ ਦੇਖਦੇ ਹੋ ਵੀ ਕਹਿੰਦੇ ਸੀ ਨਾ ਸੀਐਮ ਮਾਨ?
ਆੜ੍ਹਤੀਆਂ ਵੱਲੋਂ ਠੀਕ ਹੈ, ਆੜ੍ਹਤੀਆਂ ਵੱਲੋਂ ਬਹੁਤ ਚੰਗੀ ਕਾਰਵਾਈ ਸਹੀ ਹੈ।
ਹੂੰ ਅੱਛਾ। ਹੂੰ
ਆੜ੍ਹਤੀਆਂ ਵੱਲੋਂ ਕੋਈ ਦੇਰੀ ਨਹੀਂ, ਨਾਲ ਦੀ ਨਾਲ ਆ ਕੇ ਸਫਾਈ ਕਰਕੇ ਮਾਲ ਭਰੀ ਹੈ।
ਹੂੰ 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 ਹਰਜੋ ਬਾਈ, ਬਾਈ ਸਤਿ ਸ਼੍ਰੀ ਅਕਾਲ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕ੍ਰਿਸ਼ਨ ਲਾਲ ਹੈ ਜੀ।
ਠੀਕ ਹੈ, ਫਸਲ ਲੈ ਕੇ ਆਏ ਹੋ ਜਾਂ ਇੱਥੇ ਕੰਮ ਕਰਦੇ ਹੋ, ਕੀ ਹਿਸਾਬ ਕਿਤਾਬ?
ਹਾਂਜੀ, ਮੈਂ ਕੰਮ ਕਰਦਾ ਜੀ ਇੱਥੇ, ਮੁਨੀਮੀ ਕਰਦਾ ਜੀ।
ਹਾਂਜੀ, ਮਨੀਮੀ ਕਰਦੇ ਹੋ।
ਹਾਂਜੀ।
ਕੀ ਮਾਹੌਲ ਆ ਫਿਰ ਇਸ ਵਾਰੀ ਮੰਡੀ ਦਾ? ਪਹਿਲਾਂ ਨਾਲੋਂ ਕੋਈ ਫਰਕ ਹੈ? ਜਿਵੇਂ ਪਹਿਲਾਂ ਕੰਮ ਹੁੰਦਾ ਸੀ ਉਸ ਨਾਲੋਂ ਇਸ ਵਾਰੀ ਕੋਈ ਫਰਕ ਹੈ ਪਿਛਲੀਆਂ ਸਰਕਾਰਾਂ ਤੇ ਮੌਜੂਦਾ ਸਰਕਾਰ ਦੇ ਹੇਠ?
ਨਹੀਂ, ਅੱਗੇ ਨਾਲ ਬੈਟਰ ਹੋ ਰਿਹਾ ਕੰਮ ਜੀ।
ਕੀ ਕੀ ਸੁਧਾਰ ਆਏ?
ਸੁਧਾਰ ਅੱਗੇ ਜੀ ਪਰਚੇਜ ਦਾ ਪਹਿਲਾ ਡਿੱਕਾ ਲੱਗ ਜਾਂਦਾ ਸੀ ਜੀ।
ਹੂੰ
ਕਈ ਵਾਰ ਹੁੰਦਾ ਸੀ ਬਈ तेरह तरीक को बोली आती थी, एक दो चार दिन मंडी में बैठा रहता था किसान।
ਹੂੰ ਹੂੰ
आज एक एक बार एक दिन ही लाता है, दूसरे दिन घर में चला जाता है।
ਤਾਂ ਮੇਰਾ ਵੀਰ ਤੂੰ ਏਡਾ ਔਖਾ ਕਾਹਤੇ ਹੋਇਆ ਗਾ? Punjabi ਚ ਬੋਲਣਾ, Punjabi ਚੈਨਲ ਆਪਣਾ।
ਹਾਂਜੀ, ਤੇ ਬੈਠ ਬੈਠਣਾ ਨਹੀਂ ਪੈਂਦਾ ਜੀ।
ਹਾਂ, ਮਤਲਬ ਹੁਣ ਬਹਿਣਾ ਨਹੀਂ ਪੈਂਦਾ, ਡੀਕ ਨਹੀਂ ਕਰਨੀ।
ਉਹ ਜਿਹੜੇ ਦਿਨ ਆਉਂਦੇ ਆ ਜ਼ਿਮੀਂਦਾਰ, ਉਸੇ ਦਿਨ ਘਰ ਮੇ ਚਲੇ ਜਾਂਦੇ ਆ।
ਅੱਛਾ, ਉਹ ਫੇਰ ਹਿੰਦੀ ਚ ਹੋਗਾ ਕੀ, ਕਿਉਂਕਿ ਸ਼ੌਂਕ ਆ ਹਿੰਦੀ ਬੋਲਣ ਦਾ।
ਹਾਂਜੀ, ਉਹ ਨਾ ਸ਼ੌਕ ਨਹੀਂ ਜੀ, ਮੇਰੇ ਤਾਂ ਇਤਨੇ ਸਿਖਾ ਦੀ ਹਿੰਦੀ।
ਹਾਂ, ਅੱਛਾ, ਇੰਨੇ ਜਣੇ ਆਏ ਹੋਏ, ਇਹਨਾਂ ਨੇ ਸਿਖਾਈ ਆ।
ਮੈਂ ਵੀਹ ਦਿਨ ਹੋ ਗਏ ਇਹਨਾਂ ਦੇ ਨਾਲ ਹੀ ਰਹਿੰਦਾ ਪਿਆ ਜੀ।
ਹਾਂ,
ਇਹ ਪੰਜਾਬੀ ਵਾਲੇ ਨਹੀਂ ਸੀ ਕਿ ਮੁਝੇ ਭਈਆ ਬਣਾ ਦਿਆ।
ਅੱਛਾ, ਇਹਨਾਂ ਬਗੈਰ ਇਹਨਾਂ ਬਗੈਰ ਸਰਦਾ ਵੀ ਨਹੀਂ। ਮੈਂ ਅੱਗੇ ਬਾਈ ਤੋਂ ਪੁੱਛਿਆ, ਉਹ ਮੈਨੂੰ ਲੱਕੇ ਸਿਧਾਣੇ ਵਰਗੇ ਕਈ ਕਹਿੰਦੇ ਇਹਨਾਂ ਨੂੰ ਵਾਪਸ ਭੇਜ ਦਿਓ, ਇਹ ਤਾਂ ਸਾਨੂੰ ਖਾ ਗਏ।
ਹਾਂਜੀ, ਇਹਨਾਂ ਬਿਨਾਂ ਇਹਨਾਂ ਬਿਨਾਂ ਕੰਮ ਫਿਰ ਏਦਾਂ ਸਰ ਵੇਖੋ, ਆਪਣੇ Punjabi ਲੋਕ ਤਾਂ ਇੰਨਾ ਕੰਮ ਨਹੀਂ ਕਰਦੇ ਜੀ।
ਹੂੰ
ਕੰਮ ਫਿਰ ਇਹ ਜ਼ਿਆਦਾ ਇੱਥੇ ਕਰਦੇ ਆ, ਮਿਹਨਤ ਮਿਹਨਤੀ ਲੋਕ ਆ।
ਮਿਹਨਤੀ ਆ ਆਪਣੇ ਨਾਲ, ਐਂ ਲੱਗਦਾ।
ਹਾਂਜੀ, ਤਾਂ ਇਹਨਾਂ ਨੂੰ ਫਿਰ ਇਹਨਾਂ ਬਿਨਾਂ ਸਰਦਾ ਵੀ ਨਹੀਂ ਮੰਡੀਆਂ ਵਿੱਚ। ਆਪਣੇ ਜ਼ਿਮੀਂਦਾਰ ਦੂਸਰੇ ਮਜ਼ਦੂਰ ਜਿਹੜੇ ਹੈਗੇ ਆ, ਉਹ ਇੱਥੇ ਕੰਮ ਨਹੀਂ ਕਰਕੇ ਖੁਸ਼ ਸੀਗੇ।
ਹੂੰ ਚਿੱਟਾ ਚਿੱਟੇ ਪਾਲੇ ਬਸ ਠੀਕ ਆ, ਬਹਿ ਗਏ।
Punjabi ਲੇਬਰ ਚਿੱਟੇ ਬਾਣੇ ਤੇ ਦੂਜੇ ਨਸ਼ੇ ਪੱਤੇ ਤੁਹਾਨੂੰ ਪਤਾ ਹੀ ਹੈ, ਚਿੱਟਾ ਲਾ ਲਿਆ ਬਸ, ਚੋਰੀਆਂ ਤੇ ਜਾਂ ਹੋਰ ਕੰਮ।
ਚਿੱਟਾ ਪਾ ਲਿਆ ਤੇ ਚਿੱਟਾ ਲਾ ਲਿਆ ਹੈ। ਹਾਂ,
ਕੰਮ ਕਰਕੇ ਰਾਜੀ ਨਹੀਂ ਕੋਈ ਵੀ।
ਜੀ ਬਿਲਕੁਲ, ਤਾਂ ਹੋਰ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਚੱਲਦੇ ਆਂ ਬਾਈ ਉਹਨਾਂ ਵੱਲ ਵੀ। ਕਿਸਾਨ ਲਗਾਤਾਰ ਫਸਲ ਲੈ ਕੇ ਆ ਰਹੇ ਮੰਡੀਆਂ 'ਚ ਤੇ ਇਸੇ ਡੀਕ 'ਚ ਨੇ। ਖੈਰ ਪਰਚੇਸ ਤਾਂ ਹੋ ਗਈ ਹੈ, ਕਹਿੰਦੇ ਲਿਫਟਿੰਗ ਨਹੀਂ ਹੋ ਰਹੀ। ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਜ਼ੁਰਗੋ, ਕੀ ਨਾਮ ਤੁਹਾਡਾ ਜੀ? ਕੀ ਨਾਮ ਤੁਹਾਡਾ ਜੀ?
ਬੇਅੰਤ ਸਿੰਘ ਜੀ।
ਕਹਿੰਦੇ ਪਰਚੇਜ਼ ਪਰਚੂਜ਼ ਤਾਂ ਹੋ ਗਈ, ਲਿਫਟਿੰਗ ਨਹੀਂ ਹੋ ਰਹੀ। ਹੋਰ ਕੀ ਪ੍ਰਬੰਧ ਨੇ ਮੰਡੀਆਂ 'ਚ? ਠੀਕ ਹੈ ਕੰਮ ਪਹਿਲਾਂ ਨਾਲੋਂ ਕਿ ਉਵੇਂ ਕਿਵੇਂ ਹੀ ਆ?
ਠੀਕ ਠੀਕ, ਨਹੀਂ ਨਹੀਂ ਨਹੀਂ, ਠੀਕ ਹੈ।
ਪਹਿਲਾਂ ਨਾਲੋਂ ਫਰਕ ਹੈ। ਕੀ ਫਰਕ ਆ? ਪਹਿਲਾਂ ਕੀ ਮਾੜਾ ਕੀ ਹੁੰਦਾ ਸੀ, ਹੁਣ ਕੀ ਚੰਗਾ ਹੋ ਗਿਆ?
ਇਹ ਨਾ ਇਹ ਨਾ ਮਾਲ ਮੂਲ ਟਾਈਮ ਨਾਲ ਤੁਲੀ ਜਾਂਦਾ ਤੇ ਨਾ ਠੀਕ
ਅੱਗੇ ਨਹੀਂ ਤੋਲ ਲੱਗਦਾ ਸੀ ਇੰਨੀ ਛੇਤੀ, ਸਮਾਂ ਲੱਗ ਜਾਂਦਾ ਸੀ।
ਟਾਈਮ ਨਾਲ ਸਮਾਂ ਦਾ ਟਾਈਮ ਦੇ ਨਾਲ ਤਾਂ ਲੱਗਣਾ ਹੀ ਏ ਵੀ ਜਿਵੇਂ ਵਾਰੀ ਸਿਰ ਹੀ ਅਕਸਰ ਤਾਂ ਮਾਲ ਚੱਲਣਾ।
ਹੂੰ ਜੀ।
ਜੇ ਇੱਕ ਵੱਜ ਆਈਏ ਤੇ ਆਖੀਏ ਆਉਂਦਿਆਂ ਸਾਡਾ ਤੋਲ ਜੇ, ਉਹ ਤਾਂ ਫਿਰ
ਅੱਛਾ, ਮੀਂਹ ਹਨੇਰੀ ਨਾਲ ਹੋਇਆ ਨੁਕਸਾਨ ਹੋਇਆ? ਕਹਿੰਦੇ ਇਸ ਵਾਰੀ ਕਈ ਥਾਂ ਤੇ ਗੜੇਮਾਰੀ ਵੀ ਹੋਈ ਹੈ।
ਵੀ ਉਹ ਉਹ ਹਨੇਰੀ ਨਾਲ ਹੋਇਆ ਨੁਕਸਾਨ, ਕਣਕਾਂ ਡਿੱਗੀਆਂ, ਕਣਕਾਂ ਡਿੱਗ ਕੇ ਖਰਾਬ ਹੋ ਗਈਆਂ।
ਹੂੰ ਤੇ ਜਿਵੇਂ ਪਹਿਲਾਂ ਜਿਵੇਂ ਕਈਆਂ ਦੇ ਕੋਈ ਸੁੰਡੀ ਜਾਂ ਕੋਈ ਹੋਰ ਪਹਿਲਾਂ ਨੁਕਸਾਨ ਹੋਏ ਸੀ, ਉਹ ਮੁਆਵਜ਼ੇ ਕਹਿੰਦੇ ਗਰਦੌਰੀਆਂ ਕਰਤੀਆਂ ਸੀ, ਉਹ ਆ ਗਿਆ ਉਹਨਾਂ ਚੋਂ ਕੁਝ ਮਿਲ ਗਿਆ ਕਿ ਨਹੀਂ ਮਿਲਿਆ?
ਨਹੀਂ ਮਿਲਿਆ, ਕੁਛ ਨਹੀਂ ਮਿਲਿਆ, ਕੱਖ ਨਹੀਂ ਮਿਲਿਆ, ਨਾ ਨਾ ਕੁਛ ਨਹੀਂ ਮਿਲਿਆ ਕਿ ਸਰਕਾਰ ਕੁਛ ਨਹੀਂ ਦਿੱਤਾ, ਕੋਈ ਮਾਜਬਾ ਕੁਛ ਨਹੀਂ ਮਿਲਦਾ ਜ਼ਿਮੀਂਦਾਰ।
ਕੱਖ ਨਹੀਂ ਮਿਲਿਆ, ਮਾੜਾ ਮੋਟਾ ਵੀ ਨਹੀਂ। ਹੂੰ ਤੇ ਇਹ ਤਾਂ ਨਾਲੇ ਕਹਿੰਦੇ ਸੀ ਕਿਸਾਨਾਂ ਦੀ ਬਹੁਤ ਸਕੀ ਸਰਕਾਰ ਆ ਮੈਂ।
ਨਹੀਂ ਨਹੀਂ, ਬਿਲਕੁਲ ਨਹੀਂ, ਕੁਛ ਨਹੀਂ ਮਿਲਿਆ, ਐਵੇਂ ਝੂਠ ਜਿਹਨੇ ਮਰਜ਼ੀ ਮਾਰੀ ਜਾਣਾ।
ਹੂੰ ਹੂੰ
ਕੋਈ ਸਰਕਾਰ ਮਾਜਬਾ ਜ਼ਿਮੀਂਦਾਰਾਂ ਨੂੰ ਕੁਛ ਨਹੀਂ ਦਿੰਦੀ ਪਈ ਕੋਈ ਵੀ।
ਤੇ ਕਦੇ ਕਿਹਾ ਨਹੀਂ, ਗੱਲ ਪਹੁੰਚਾਈ ਨਹੀਂ ਤੁਸੀਂ ਵਿਧਾਇਕ ਤੱਕ ਜਾਂ ਕਿਸੇ ਹੋਰ ਨੁਮਾਇੰਦੇ ਤੱਕ ਵੀ ਭਾਈ ਗਰਦੌਰੀਆਂ ਕਰ ਗਏ ਹੋ, ਕੁਛ ਦਿਓ ਵੀ?
ਕੋਈ ਨਹੀਂ, ਲੰਬਰਦਾਰ ਨੂੰ ਆਖਿਆ ਹੀ ਜਾਂਦੇ ਗਰਦੌਰੀਆਂ ਹੋਈਆਂ, ਨਾ ਕੁਛ ਆਇਆ ਨਾ ਕੋਈ ਅਸੀਂ ਪੈਰਵਾਈ ਨਾ ਕੀਤੀ ਨਾ ਕੋਈ।
ਹੂੰ ਹੂੰ ਅੱਛਾ, ਇੱਕ ਵਾਰ ਇਹ ਵੀ ਸੀ ਸ਼ੈੱਡ should ਬਣਾਉਣ ਵਾਲਾ ਸੀ ਮਾਨ ਦਾ ਵੀ ਮੀਂਹ ਹਨੇਰੀ ਹੁਣ ਫਸਲ ਮੰਡੀਆਂ 'ਚ ਖਰਾਬ ਨਹੀਂ ਹੋਊਗੀ।
ਨਹੀਂ ਜੀ ਨਹੀਂ, ਕੁਛ ਨਹੀਂ ਬਣਿਆ, ਕੁਛ ਵੀ ਕੋਈ ਸ਼ੈੱਡ ਨਹੀਂ ਬਣਿਆ, ਕੁਛ ਨਹੀਂ ਬਣਿਆ।
ਹੂੰ
ਜਿਵੇਂ ਪਹਿਲੋਂ ਮਾਹੌਲ ਬਣਿਆ ਸੀ ਉਵੇਂ ਦਾ ਉਵੇਂ ਹੀ ਬਣਿਆ ਬਸ।
ਮੰਨ ਲਓ ਹੁਣ ਤੁਸੀਂ ਇੱਥੇ ਬੈਠੇ ਹੋ, ਹੁਣੇ ਮੀਂਹ ਹਨੇਰੀ ਆ ਜਾਂਦਾ, ਕੁਛ ਫਰਕ ਤਾਂ ਪੈ ਹੀ ਜਾਣਾ ਫਿਰ।
ਫਰਕ ਤਾਂ ਪੈਣਾ ਹੀ ਹੈ ਫਿਰ, ਆੜ੍ਹਤੀਆਂ ਦੇ ਕਮਰੇ ਹੈਗੇ ਨੇ, ਉਹਨਾਂ 'ਚ ਚਲੇ ਚੁਲੇ ਜਾਈਦਾ।
ਹਾਂ, ਚੱਲ ਚਲੋ ਸਾਡੇ ਵੱਲ ਤਾਂ ਤੋਲ ਲੱਗ ਹੀ ਗਿਆ ਹੁਣ, ਹੁਣ ਭਾਵੇਂ ਪਵੇ ਨਾ ਪਵੇ।
ਹਾਂਜੀ, ਕੁਛ ਹਾਂਜੀ ਹਾਂਜੀ ਹਾਂਜੀ, ਪਵੇ ਨਾ ਪਵੇ, ਘਰ ਲਾਗੇ ਆ, ਨਹੀਂ ਤੇ ਫਿਰ ਘਰੇ ਚਲੇ ਜਾਈਦਾ, ਹੋਰ ਫਿਰ ਕੀ ਹੈ।
ਜੀ ਬਿਲਕੁਲ। ਹਾਂਜੀ। ਅੱਛਾ, ਇੱਕ ਆਖਰੀ ਸਵਾਲ ਮੈਨੂੰ ਦੱਸੋ ਵੀ ਆਮ ਆਦਮੀ ਪਾਰਟੀ ਨੂੰ ਹੁਣ ਲੋਕ ਸਭਾ ਚੋਣਾਂ ਵੀ ਆ, ਓਵਰਆਲ ਕਾਰਵਾਈ ਫੇਲ ਜਾਂ ਪਾਸ, ਤੁਹਾਨੂੰ ਕੀ ਲੱਗਦਾ?
ਹਾਂਜੀ, ਆਮ ਆਦਮੀ ਪਾਰਟੀ ਨੂੰ ਕੋਈ ਸਰਕਾਰ ਕੁਝ ਕੰਮ ਕਰੇਗੀ ਤੇ ਫੇਰ ਹੀ ਪ- ਵੋਟਾਂ ਪੈਣਗੀਆਂ। ਕੰਮ ਤਾਂ ਕੋਈ ਵੀ ਸਰਕਾਰ ਕੋਈ ਵੀ ਆਉਂਦੀ ਕੰਮ ਤਾਂ ਕਰਦੀ ਜ਼ਿਮੀਂਦਾਰਾਂ ਦੇ ਕਰਕੇ ਤਾਂ ਬੜਾ ਕੋਈ ਨਹੀਂ ਕੰਮ ਹੋਇਆ, ਐਵੇਂ ਝੂਠ ਮਾਰੀ ਨਹੀਂ ਹੋਏ, ਬਿਲਕੁਲ ਨਹੀਂ ਹੋਏ।
ਨਹੀਂ ਹੋਏ ਕੰਮ ਕਿ ਨਹੀਂ ਹੋਏ? ਜ਼ਿਮੀਂਦਾਰਾਂ ਦੇ ਹਿੱਤ 'ਚ ਨਹੀਂ ਹੋਏ ਕੰਮ। ਹੂੰ ਇਹ ਤਾਂ ਨਾਲੇ ਕਹਿੰਦੇ ਕੋਈ ਧਰਨਾ ਅਸੀਂ ਤਾਂ ਲੱਗਣ ਹੀ ਨਹੀਂ ਦੇਣਾ, ਅਸੀਂ ਤਾਂ ਨਿਬੇੜ ਦੀ ਤਾਂ ਨਾਲ ਦੀ ਨਾਲ ਫਿਰ ਭਾਵੇਂ ਗੰਨਾ ਕਿਸਾਨ ਹੋਵੇ ਕੋਈ ਹੋਰ ਹੋਵੇ।
ਨਹੀਂ ਤਾਂ ਧਰਨਾ ਤਾਂ ਲੱਗਣਾ ਹੀ ਲੱਗਣਾ, ਜੋ ਜ਼ਿਮੀਂਦਾਰਾਂ ਨੂੰ ਕੁਝ ਮਿਲਦਾ ਹੀ ਨਹੀਂ ਪਿਆ, ਕੀ ਕਰਨਗੇ ਜ਼ਿਮੀਂਦਾਰ ਵਿਚਾਰੇ? ਜਦੋਂ ਫਸਲਾਂ ਦੇ ਸਿਰ ਤੇ ਜ਼ਿਮੀਂਦਾਰ ਏ ਤੇ ਜਦੋਂ ਕੁਝ ਸਰਕਾਰ ਦਿੰਦੀ ਨਹੀਂ ਜ਼ਿਮੀਂਦਾਰਾਂ ਨੂੰ ਤੇ ਉਹਦੇ ਵਿੱਚ ਫਿਰ ਧਰਨੇ ਤਾਂ ਲੱਗਣੇ ਹੀ ਲੱਗਣੇ ਨੇ, ਮਾਰੀ ਦੇ ਜ਼ਿਮੀਂਦਾਰ ਕੀ ਕਰਨਗੇ?
ਇੱਕ ਇੱਕ ਮਸਲਾ ਇਹਨਾਂ ਪ੍ਰਵਾਸੀਆਂ ਦਾ ਵੀ ਹੁੰਦਾ, ਕਹਿੰਦੇ ਵੀ ਇਹਨਾਂ ਨੂੰ ਭਜਾਓ, ਲੱਖਾ ਸਿਧਾਣਾ ਬੋਲਦਾ, ਹੋਰ ਬੜੇ ਬੋਲਦੇ ਆ ਵੀ ਇਹ ਸਾਨੂੰ ਖਾ ਗਏ, ਇਹ ਤੁਹਾਡੇ ਨਾਲ ਧੱਕਾ ਕਰਨਗੇ,
ਉਹਨਾਂ ਜੀ ਨਹੀਂ, ਉਹ ਐਵੇਂ ਗਲਤ ਹੋਏ ਵੀ ਐਵੇਂ ਇੱਕ ਦੂਜੇ ਇਲਜ਼ਾਮ ਲਾਉਂਦੇ ਨੇ, ਕੋਈ ਚੱਕਰ ਨਹੀਂ ਹੈਗਾ।
ਹਨਾ? ਉਹ ਕਿ ਸਿਆਸਤ ਪਕਾਉਂਦੇ।
ਹਾਂਜੀ, ਸਿਆਸਤ ਬਣਾਉਂਦੇ ਨੇ ਨਾਲ ਆਪ ਚ ਪਾਰਟੀਆਂ ਨਿਖੜ ਜਾਣਗੀਆਂ, ਘਰ ਨੂੰ ਚਲੀਆਂ ਜਾਣਗੀਆਂ।
ਹੂੰ
ਇਹ ਹੋਰ ਕੋਈ ਚੱਕਰ ਨਹੀਂ ਹੈਗਾ।
ਮਤਲਬ ਪ੍ਰਵਾਸੀਆਂ ਬਗੈਰ ਸਰਦਾ ਨਹੀਂ।
ਹਾਂਜੀ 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 ਨਹੀਂ ਸਰਦਾ।
ਉਹ ਕਹਿੰਦੇ ਨਾ ਵੀ ਕਰੋਨਾ ਵੇਲੇ ਚੱਲ ਗਏ ਸੀ, ਉਦੋਂ ਕਿਹੜਾ ਸਾਡੇ ਝੋਨੇ ਨਹੀਂ ਲੱਗੇ, ਲੱਗ ਹੀ ਗਏ ਸੀ।
ਸਾਰਾ ਕੁਝ ਹੁੰਦਾ ਹੈ ਜੀ, ਬਾਕੀ ਜਥੇਬੰਦੀਆਂ ਡਟੀਆਂ ਹੀ ਰਹਿਣੀਆਂ, ਕਿੱਧਰ ਕਰਨਗੇ ਜਦੋਂ ਕਿਸਾਨਾਂ ਨੂੰ ਕੋਈ ਮਿਲਣਾ ਹੀ ਨਹੀਂ, ਵਿਚਾਰੇ ਕੀ ਕਰਨਗੇ ਮਾਰੀ ਦੇ ਜਿਹੜੇ ਮਜਬੂਰ ਥੋੜੀਆਂ ਪੈਲੀਆਂ ਜ਼ਮੀਨਾਂ ਨੇ ਵਿਚਾਰੇ, ਪੱਲੇ ਕੋਈ ਨਹੀਂ ਪੈਂਦਾ ਤੇ ਕੀ ਕਰਨਗੇ।
ਹੂੰ ਬਿਲਕੁਲ। ਤਾਂ ਇਹ ਤਸਵੀਰ ਆ ਤੁਹਾਨੂੰ ਦਿਖਾ ਰਹੇ ਹਾਂ, ਲੇਬਰ ਵੀ ਆਪਣੇ ਕੰਮ ਲੱਗੀ ਹੋਈ ਆ, ਕਿਸਾਨ ਫਸਲ ਲੈ ਕੇ ਆ ਗਏ ਨੇ, ਤੋਲ ਲੱਗ ਗਏ ਨੇ, ਪਰ ਕਹਿੰਦੇ ਅਹ, ਚੱਕਿਆ ਨਹੀਂ ਜਾ ਰਿਹਾ ਮਾਲ, ਸਪਲਾਈ ਨਹੀਂ ਹੋ ਰਹੀ, ਉਸ ਕਰਕੇ ਦਿੱਕਤ ਆ ਰਹੀ ਆ। ਪਰ ਬਾਰਦਾਨੇ ਵਗੈਰਾ ਦੀ ਦਿੱਕਤ ਨਹੀਂ ਹੈਗੀ ਇਸ ਵਾਰੀ, ਪਹਿਲਾਂ ਹੁੰਦੀ ਸੀ,
ਹਾਂਜੀ, ਪ- ਪਹਿਲੋਂ ਕਿਸੇ ਵੇਲੇ ਆ ਜਾਂਦੀ ਸੀ ਬਾਰਦਾਨਾ, ਆ ਗਿਆ।
ਇਸ ਵਾਰ ਵਾਧੂ ਆ।
ਹਾਂਜੀ, ਬਾਕੀ ਮਾਲ ਮੂਲ ਤਾਂ ਜੀ ਤੁਹਾਡੇ ਸਾਹਮਣੇ ਹੀ ਸਾਰਾ ਕੁਝ, ਉੱਤੋਂ ਮੀਂਹ ਕਣੀ ਆਏ ਇਹਦੇ ਬਾਅਦ ਸਾਰਾ ਮਾਲ ਖਰਾਬ ਹੀ ਹੋਣਾ।
ਹੂੰ।